ਕੋਡੀ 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 ਯਾਰ ਟਾਈਮ ਦੇਖੀ ਆਪਾਂ ਟਾਈਮ ਹੈਲੋ ਹੈਲੋ ਬਈ ਇੱਕ ਖਾਸ ਤੌਰ ਤੇ ਕਬੱਡੀ ਵਾਲੇ ਪਲੇਅਰਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਸਭ ਤੋਂ ਪਹਿਲਾਂ ਤਾਂ ਜਿਹੜੇ ਪਲੇਅਰ ਸਾਡੇ ਪਿੰਡ ਖੇਡਣ ਆਏ ਆ ਉਹਨਾਂ ਦੇ ਅਸੀਂ तहे ਦਿਲੋਂ ਸ਼ੁਕਰਗੁਜ਼ਾਰ ਆ ਬਹੁਤ ਧੰਨਵਾਦੀ ਆ ਰੈਫਰੀ ਆਏ ਆ ਪੈਰ ਆਏ ਕੋਈ ਵੀ ਸਾਥੀ ਆਇਆ ਓਦੋਂ ਬਾਅਦ ਇਹਨੂੰ ਅਪੀਲ ਕਰਨੀ ਚਾਹਣਾ ਬਈ ਜੇ ਕਬੱਡੀ ਆ ਜੇ ਆ ਦਰਸ਼ਕਾ ਜੇ ਕਮੇਟੀਆਂ ਦਾ ਤੁਸੀਂ ਆ ਇਹਨਾਂ ਤੋਂ ਬਿਨਾ ਤੁਸੀਂ ਕੱਖ ਦੇਣੀ ਕਰੋਨਾ ਦੇ ਵਿੱਚ ਕੀ ਹਾਲ ਹੋਇਆ ਤੁਸੀਂ ਵੇਖਿਆ ਜੇ ਕਮੇਟੀ ਨੇ ਟੂਰਨਾਮੈਂਟ ਬੰਦ ਕਰਾਉਣੇ ਕਰਤੇ ਨਾ ਮੰਨ ਲਓ ਕਰਾਉਣੇ ਬੰਦ ਕਰਦੇ ਤਾਂ ਤੁਸੀਂ ਇੱਕ ਵਾਰੀ ਸੋਚ ਕੇ ਵੇਖਿਓ ਕਿ ਆਪਣਾ ਹਾਲ ਕੀ ਹੋਊਗਾ ਤੇ ਥੋੜੀ ਵਜੋਂ ਕਿੰਨੇ ਘਰਾਂ ਦਾ ਰੋਜ਼ਗਾਰ ਚੱਲਦਾ ਉਹਨਾਂ ਦਾ ਹਾਲ ਕੀ ਹੋਊਗਾ ਬਈ ਜਿਹੜੇ ਮੰਨ ਲਓ ਪਲੇਅਰ ਸਾਡੇ ਨਾਲ ਗੱਲ ਕਰਕੇ ਸਾਈ ਪਵਾ ਕੇ ਨਹੀਂ ਆਏ ਨਾ ਵੀ ਅਸੀਂ ਲੈ ਸਕਦੇ ਉਹਨਾਂ ਦੇ ਸਾਨੂੰ ਕੋਈ ਡਰ ਨਹੀਂਗਾ ਪਰ ਅਸੀਂ ਪਲੇਅਰ ਦੀ ਰਿਸਪੈਕਟ ਕਰਦੇ ਆ ਕਿ ਉਹ ਆਪਦੀ ਆ ਵੀ ਸਮਝਦਾਰ ਆ ਠੀਕ ਆ ਘੱਟੋ ਘੱਟ ਵੀ ਪੰਜ ਸੱਤ ਪਲੇਅਰ ਇਹੋ ਜਿਹੇ ਸਾਡੇ ਨਾਲ ਗੱਲਬਾਤ ਕਰਕੇ ਬਾਈ ਤੁਸੀਂ ਪਹਿਲਾਂ ਹੀ ਗੱਲ ਨਾ ਕਰਿਆ ਕਰੋ ਯਾਰ ਹਨਾ ਤੁਸੀਂ ਤੁਹਾਨੂੰ ਅਪੀਲ ਆ ਕਿ ਕਬੱਡੀ ਦਾ ਸਿਖਰ ਆ ਇਹ ਜੇ ਕਮੇਟੀਆਂ ਮੰਨ ਲਓ ਆਪਾਂ ਨੂੰ ਕਰਦੀਆਂ ਹਨਾ ਤਾਂ ਤੁਸੀਂ ਵੀ ਸੋਚਿਆ ਕਰੋ ਯਾਰ ਕਬੱਡੀ ਨੂੰ ਆਪਾਂ ਚੰਗੇ ਪਾਸੇ ਲੈ ਜਾਈਏ ਫਿਰ ਜਿੰਨੇ ਪਲੇਅਰ ਆਏ ਆ ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਸਾਰੇ ਮੇਲੇ ਨਾਲੋਂ ਸਭ ਤੋਂ ਐਸੀ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ ਧੰਨਵਾਦ ਜੀ